ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਧੂਰੀ ਦੇ ਲੋਕਾਂ ਨੂੰ ਵੱਡਾ ਤੋਹਫ਼ਾ ਦਿੱਤਾ ਗਿਆ। ਮੁੱਖ ਮੰਤਰੀ ਮਾਨ ਵੱਲੋਂ ਇੱਥੇ ਆਧੁਨਿਕ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ। ਇਹ ਲਾਇਬ੍ਰੇਰੀ 1.59 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਕੀਤੀ ਗਈ ਹੈ। ਦੱਸਣਯੋਗ ਹੈ ਕਿ ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਬਰਨਾਲਾ 'ਚ 8 ਨਵੀਆਂ ਲਾਇਬ੍ਰੇਰੀਆਂ ਨੂੰ ਲੋਕਾਂ ਦੇ ਸਮਰਪਿਤ ਕੀਤਾ ਸੀ। ਮੁੱਖ ਮੰਤਰੀ ਮਾਨ ਦਾ ਸੁਪਨਾ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਅੰਤਰਰਾਸ਼ਟਰੀ ਪੱਧਰ ਤੇ ਸਫਲਤਾ ਹਾਸਲ ਕਰਵਾਈ ਜਾਵੇ ਅਤੇ ਉਹਨਾਂ ਨੂੰ ਇਸ ਯੋਗ ਬਣਾਇਆ ਜਾਵੇ। ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸਾਡੀ ਸਰਕਾਰ ਵੱਲੋਂ ਲਗਾਤਾਰ ਕੰਮ ਕੀਤੇ ਜਾ ਰਹੇ ਨੇ। ਜਿੱਥੇ ਬੇਅਦਬੀ ਬਿੱਲ ਲਿਆਂਦਾ ਗਿਆ, ਉੱਥੇ ਹੀ ਬੈਲ ਗੱਡੀਆਂ ਦੀਆਂ ਦੌੜਾਂ ਮੁੜ ਸੂਬੇ ਦੇ ਵਿੱਚ ਸ਼ੁਰੂ ਕੀਤੀਆਂ ਗਈਆਂ ਨੇ। ਮੁੱਖ ਮੰਤਰੀ ਨੇ ਕਿਹਾ ਹੈ ਕਿ ਸਮੇਂ-ਸਮੇਂ ਤੇ ਕਾਰੋਬਾਰੀਆਂ ਨੂੰ ਵੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਕਾਰੋਬਾਰ ਮਿਲ ਸਕੇ। ਉਹਨਾਂ ਨੇ ਕਿਹਾ ਕਿ ਜਿਹੜਾ ਪੰਜਾਬ ਜਵਾਨੀ ਬਰਬਾਦ ਕਰੇਗਾ, ਘਰਾਂ 'ਚ ਚਿੱਟੇ ਦੇ ਸੱਥਰ ਵਿਛਾਏਗਾ, ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰੇਗਾ, ਉਸ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ ਅਤੇ ਕਿਸੇ ਤੇ ਵੀ ਕੋਈ ਤਰਸ ਨਹੀਂ ਕੀਤਾ ਜਾਏਗਾ। ਆਉਣ ਵਾਲੇ ਸਮੇਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਮੱਛੀਆਂ ਜਾਲ ਦੇ ਵਿੱਚ ਫਸਣਗੀਆਂ। ਉਹਨਾਂ ਨੇ ਵੱਡੇ ਐਲਾਨ ਕਰਦਿਆਂ ਕਿਹਾ ਹੈ ਕਿ ਹਰ ਪਿੰਡ ਨੂੰ ਖੇਡ ਦਾ ਮੈਦਾਨ ਬਣਾਇਆ ਜਾਏਗਾ। ਪੰਜਾਬ ਦੇ ਵਿੱਚ ਸਾਫ਼ ਪੀਣ ਵਾਲਾ ਪਾਣੀ ਵੀ ਮੁਹੱਈਆ ਜਲਦ ਕਰਵਾਇਆ ਜਾਏਗਾ। ਜਿੱਥੇ ਪ੍ਰਦੂਸ਼ਿਤ ਪਾਣੀ ਹੈ ਉਸ ਨੂੰ ਸਹੀ ਕੀਤਾ ਜਾਏਗਾ।
ਮਿਲੂਗਾ। ਤੇ 8 UPSC centre ਬਣਾਉਣੇ ਨੇ ਪੰਜਾਬ 'ਚ, ਉਹਦੇ ਚੋਂ ਇੱਕ ਧੂਰੀ ਨੂੰ ਅਸੀਂ ਅਲਾਟ ਕਰਾਂਗੇ, ਕਿਉਂਕਿ ਉਹਦੇ ਵਿੱਚ ਹੋਸਟਲ ਵੀ ਬਣੂਗਾ, ਉਹਦੇ 'ਚ ਸਿਟਿੰਗ ਏਰੀਆ ਵੀ ਬਣੂਗਾ, ਮੈਸ ਵੀ ਬਣੂਗੀ, ਤਾਂ ਉਹਦੇ ਵਾਸਤੇ ਟਾਈਮ ਚਾਹੀਦਾ ਥੋੜ੍ਹਾ ਜਿਹਾ। ਸੋ ਉਹ ਵੀ ਅਸੀਂ ਧੂਰੀ ਵਾਸਤੇ ਅਸੀਂ ਰੱਖਿਆ ਹੋਇਆ। ਤੇ ਬਾਕੀ ਤੁਹਾਡੇ ਬਿਲਕੁਲ ਨਾਲ ਹੀ ਸੰਗਰੂਰ ਮੈਡੀਕਲ ਕਾਲਜ ਦਾ ਜਿਹੜਾ ਉਹ ਵੀ ਪੈਸਾ ਜਾਰੀ ਹੋ ਗਿਆ। ਬਸ ਹੁਣ ਤਾਂ ਪਹਿਲਾਂ ਇੱਕ ਜ਼ਮੀਨ ਦਾ ਰੌਲਾ ਪੈ ਗਿਆ ਸੀਗਾ, ਉਹ ਇੱਕ ਜਿਹੜੀ ਸੁਸਾਇਟੀ ਸੀ ਉਹ ਕਹਿੰਦੇ ਸਾਡੀ ਹੈ ਜ਼ਮੀਨ, ਉਹਨਾਂ ਕੋਰਟ ਦੇ ਵਿੱਚ ਕੋਈ ਰੌਲਾ ਸੀ, ਉਹ ਲਗਭਗ ਸੁਲਝਾ ਲਿਆ ਗਿਆ। ਤੇ ਮੈਡੀਕਲ ਕਾਲਜ ਜਿਹੜਾ ਇੱਥੋਂ 10 ਕਿਲੋਮੀਟਰ ਵੀ ਨਹੀਂ ਹੋਣਾ, ਤੇ ਤੁਸੀਂ ਮੈਡੀਕਲ ਕਾਲਜ ਦੀ ਸਹੂਲਤ ਵੀ ਤੁਹਾਨੂੰ ਇੱਥੋਂ ਧੂਰੀ ਦੇ ਲੋਕਾਂ ਨੂੰ ਜਿਹੜੀ ਉਹ ਮਿਲੂਗੀ। ਬਾਕੀ ਧੂਰੀ ਵਾਲਿਆਂ ਨੇ ਜਦੋਂ ਵੀ, ਧੂਰੀ ਵਾਲਿਆਂ ਤੋਂ ਅਸੀਂ ਜਦੋਂ ਵੀ ਕੁਝ ਮੰਗਿਆ ਤਾਂ ਉਹਨਾਂ ਨੇ ਹਮੇਸ਼ਾ ਦਿਲ ਖੋਲ ਕੇ ਸਾਡਾ ਪਿਆਰ ਨੂੰ ਕਬੂਲਿਆ, ਸਾਨੂੰ ਪਿਆਰ ਦਿੱਤਾ। ਤੇ ਜੇ ਧੂਰੀ ਵਾਲੇ ਸਾਥੋਂ ਕੁਝ ਮੰਗਣਗੇ ਤਾਂ ਅਸੀਂ ਵੀ ਨਹੀਂ ਜਵਾਬ ਦਿੰਦੇ, ਅਸੀਂ ਵਿਆਜ ਸਮੇਤ ਤੁਹਾਨੂੰ ਉਹਦਾ ਪਿਆਰ ਦਾ ਮੁੱਲ ਮੋੜਾਂਗੇ। ਤੇ ਬੜੀ ਖੁਸ਼ੀ ਹੈ ਅੱਜ ਇੱਥੇ ਆ ਕੇ। ਹੁਣੇ ਹੁਣੇ ਮੈਂ ਕੱਲ੍ਹ ਹੀ ਹਜੇ ਮਹਿਲ ਕਲਾਂ ਦੇ 4 ਪਿੰਡਾਂ 'ਚ ਲਾਇਬ੍ਰੇਰੀਆਂ ਤੇ ਭਦੌੜ ਦੇ 4 ਪਿੰਡਾਂ 'ਚ ਲਾਇਬ੍ਰੇਰੀਆਂ, ਕੱਲ੍ਹ 8 ਲਾਇਬ੍ਰੇਰੀਆਂ ਦਾ ਉਦਘਾਟਨ ਕੀਤਾ। ਪਰਸੋਂ ਮੈਂ ਅਹਿਮਦਗੜ੍ਹ ਤੇ ਅਮਰਗੜ੍ਹ ਸਬ ਤਹਿਸੀਲਾਂ ਦਾ ਉਦਘਾਟਨ ਕੀਤਾ, ਬੜੀਆਂ ਸ਼ਾਨਦਾਰ ਸਬ ਤਹਿਸੀਲਾਂ, ਜਿਹਦੇ ਵਿੱਚ ਫਰਦ ਕੇਂਦਰ, ਜਿਹਦੇ ਵਿੱਚ ਪਟਵਾਰਖਾਨਾ, ਤਹਿਸੀਲਦਾਰ ਦਾ ਦਫ਼ਤਰ, ਡੀਐਸਪੀ ਦਾ ਦਫ਼ਤਰ, ਐਸਡੀਐਮ ਦੀ ਕੋਰਟ, ਵੇਟਿੰਗ ਏਰੀਆ ਤੇ ਸ਼ਾਨਦਾਰ ਬਾਥਰੂਮ। ਉਹ ਪਹਿਲਾਂ ਵਾਲੀਆਂ ਕਚਹਿਰੀਆਂ ਜਿਹੜੀਆਂ, ਉਹ ਨੈਗੇਟਿਵ ਜੀਆਂ ਕਚਹਿਰੀਆਂ ਜਿਹੜੀਆਂ, ਉਹਨਾਂ ਤੋਂ ਅਸੀਂ ਖਹਿੜਾ ਛਡਾਉਣ ਲੱਗੇ ਹਾਂ। ਪਹਿਲੀ ਗੱਲ ਤਾਂ ਅਸੀਂ ਇੱਕੋ ਹੀ ਡਿਜ਼ਾਈਨ ਬਣਾਇਆ ਬੜਾ ਸ਼ਾਨਦਾਰ, ਉਹਦਾ ਰੰਗ ਵੀ ਬਹੁਤ ਅਟਰੈਕਟਿਵ ਹੈ। ਪਹਿਲਾਂ ਤਾਂ ਲਾਲ ਜੀਆਂ ਇੱਟਾਂ ਤੋਂ ਖਹਿੜਾ ਛਡਾਇਆ, ਉਹਨਾਂ ਤੋਂ ਡਰ ਬਹੁਤ ਲੱਗਦਾ ਲਾਲ ਜੀਆਂ ਇੱਟਾਂ ਵਾਲੀ ਬਿਲਡਿੰਗ ਤੋਂ, ਕਿਉਂਕਿ ਲੱਗਦਾ ਕਿੱਥੇ ਆ ਗਏ, ਇੱਥੇ ਤਾਂ ਹੁਣ ਚੂਸਣਗੇ, ਕਿਉਂਕਿ ਉਹ ਕਚਹਿਰੀਆਂ 'ਚ ਵੜਨ ਵੇਲੇ ਵੀ ਡਰ ਲੱਗਦਾ ਸੀ, ਉੱਥੋਂ ਨਿਕਲਣ ਵੇਲੇ ਤਾਂ ਅਰਦਾਸਾਂ ਹੀ ਹੁੰਦੀਆਂ ਸੀ ਵੀ ਕੇਰਾਂ ਬਚ ਕੇ ਨਿਕਲ ਜਾਈਏ ਇੱਥੋਂ। ਜੇ ਕਦੇ ਉਹ ਮੱਛੀਆਂ ਦੇਖਣੀਆਂ ਨੇ ਤਾਂ ਨਾਭੇ ਜਾ ਆਇਓ, ਹਨਾ। ਤੇ ਜਿਹੜਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ, ਜਿਹੜਾ ਪੰਜਾਬ ਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਊਗਾ, ਜਿਹੜਾ ਪੰਜਾਬ ਦੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰੂਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ, ਕੋਈ ਤਰਸ ਨਹੀਂ ਕੀਤਾ ਜਾਊਗਾ, ਚਾਹੇ ਜਿੱਡਾ ਮਰਜ਼ੀ ਵੱਡਾ ਬੰਦਾ ਉਹ। ਇਸ ਮਾਮਲੇ 'ਚ ਕੋਈ ਤਰਸ ਨਹੀਂ ਹੈਗਾ ਜੀ। ਆਉਣ ਵਾਲੇ ਦਿਨਾਂ 'ਚ ਹੋਰ ਵੀ ਰੰਗ ਬਰੰਗੀਆਂ ਮੱਛੀਆਂ ਤੁਹਾਡੇ ਸਾਹਮਣੇ ਜਾਲ 'ਚ ਫਸਣਗੀਆਂ।